ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਗੱਲ ਕਰਾਂਗੇ ਬਾਈ ਕਣਕ ਦੇ ਵਿੱਚ ਜਿਹੜੀ ਮੇਨ ਸਪਰੇਹਾਂ ਸਾਰਿਆਂ ਨੇ ਕਰਤੀਆਂ, NPK ਚਾਹੇ 13-045 ਆ, ਚਾਹੇ ਮੈਗਨੀਜ਼ ਦੀਆਂ, ਬਰੋਨ ਦੀਆਂ, ਆਲਮੋਸਟ ਸਾਰਿਆਂ ਨੇ ਸਪਰੇਹਾਂ ਕਰਤੀਆਂ, ਹਨਾ। ਵੈਸੇ ਕਣਕ ਦੀ ਫਸਲ ਢੀਠ ਫਸਲ ਹੁੰਦੀ ਹੈ ਬਾਈ, ਕੋਈ ਬਾਹਲਾ ਇਹਨੂੰ ਧਿਆਨ ਦੇਣ ਦੀ ਲੋੜ ਨਹੀਂ। ਹੁਣ ਵਿੱਚ ਹੀ ਕਹੀ ਜਾਂਦੇ ਬਾਈ ਫੰਗੀ ਸਾਈਡ ਪਾ ਲਈਏ। ਫੰਗੀ ਸਾਈਡ ਵੀਰੇ ਤੁਸੀਂ ਪਾ ਸਕਦੇ ਹੋ, ਫੰਗੀ ਸਾਈਡ ਉੱਥੇ ਪਾ ਲਈਏ ਆਪਾਂ ਜਿੱਥੇ ਜਾਂਦਾ ਆਪਣੀ ਬਾਹਲੀ ਭਾਰੀ ਕਣਕ ਆ, ਹਨਾ, ਜਾਂ ਜਿੱਦਾਂ ਤੁਹਾਡਾ ਵਾਹਣ ਡਾਕਰ ਨੇ, ਬਹੁਤ ਭਾਰੀ ਕਣਕ ਆ ਤੇ ਤੁਸੀਂ ਬੀ ਰੱਖਣਾ, ਝੰਡੇ ਪੱਤੇ ਨੂੰ ਸੁਰੱਖਿਅਤ ਰੱਖਣ ਲਈ ਤੁਸੀਂ ਫੰਗੀ ਸਾਈਡ ਦੀ ਸਪਰੇਅ ਕਰ ਸਕਦੇ ਹੋ। ਅਦਰਵਾਈਜ਼ ਸਾਰੇ ਖੇਤ ਦੇ ਵਿੱਚ ਫੰਗੀ ਸਾਈਡ ਕਰਨ ਦੀ ਕੋਈ ਬਹੁਤੀ ਲੋੜ ਨਹੀਂ। mosam ਹੈ ਜਿਹੜਾ ਬਹੁਤ ਵਧੀਆ ਰਿਹਾ, ਹੁਣ ਧੁੰਦਾਂ ਪਈਆਂ ਨੇ, ਠੀਕ ਹੈ। ਧੁੰਦਾਂ ਪੈਣ ਤੋਂ ਬਾਅਦ ਹੁਣ ਕਈ ਏਰੀਆ ਦੇ ਵਿੱਚ ਆਲਮੋਸਟ ਪੰਜਾਬ ਦੇ ਵਿੱਚ ਮੀਂਹ ਵੀ ਪਿਆ, ਗੜੇਮਾਰੀ ਵੀ ਹੋਈ ਹੈ ਕਿਤੇ ਕਿਤੇ। ਜਿੱਥੇ ਬਚਾਅ ਹੋ ਗਿਆ ਉੱਥੇ ਤਕਰੀਬਨ ਕਣਕ ਹੈ ਜਿਹੜੀ ਆਲਮੋਸਟ ਸਾਰਿਆਂ ਦੀ ਆਹ ਸਿਚੁਏਸ਼ਨ 'ਤੇ ਹੋਊਗੀ ਜਾਂ ਇਦੂੰ ਉੱਤੇ ਸਿਚੁਏਸ਼ਨ 'ਤੇ ਹੋਊਗੀ। ਕਈ ਥਾਵਾਂ 'ਤੇ ਤਾਂ ਬੱਲੀਆਂ ਵੀ ਨਿਕਲ ਗਈਆਂ, ਨਿੱਸਰ ਵੀ ਪਈਆਂ, ਕਈ ਥਾਵਾਂ 'ਤੇ ਬਸ ਬੱਲੀ ਬਣਨ ਦੀ ਤਦਾਰ ਦੇ ਵਿੱਚ ਆ। ਤਾਂ ਆਹ ਸਿਚੁਏਸ਼ਨ 'ਤੇ ਆ ਕੇ ਤੁਸੀਂ ਆਪਦੇ ਖੇਤ ਦਾ ਮੋਇਸਚਰ ਚੈੱਕ ਕਰਨਾ, ਹਨਾ। ਜੇ ਤਾਂ ਮੋਇਸਚਰ ਤੁਹਾਡੇ ਖੇਤ ਦਾ ਵਧੀਆ ਹੈਗਾ ਫਿਰ ਤਾਂ ਤੁਸੀਂ 5-7 ਦਿਨ ਟਪਾ ਲਓ ਪਾਣੀ ਲਾਉਣ ਤੋਂ, ਹਨਾ। ਅਦਰਵਾਈਜ਼ ਆਹ ਦਿਨ ਨੇ ਜਿਹੜੇ, ਕਿਉਂਕਿ ਕਣਕ ਦੀ ਅੱਧੀ ਰੁੱਤ ਅੱਧੀ ਉਮਰ ਟੱਪ ਗਈ, ਆਹ ਸਿਚੁਏਸ਼ਨ 'ਤੇ ਆ ਕੇ ਪਾਣੀ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ। ਮੈਂ ਪਹਿਲਾਂ ਵੀ ਵੀਡੀਓ ਪਾਈਆਂ ਨੇ, ਹਨਾ, ਵੀ ਪਾਣੀ ਇਕੱਲੇ ਰੇਹਾਂ ਸਪਰੇਆਂ 'ਤੇ ਆਪਾਂ ਨਹੀਂ ਰਹਿ ਜਾਈਏ, ਪਾਣੀ ਆ ਜਿਹੜਾ ਮੇਨ, ਵਾਟਰ ਮੈਨੇਜਮੈਂਟ ਦੀ ਕਿਵੇਂ ਕਰਨੀ ਆ ਉਹ ਮੇਨ ਆ। ਜਿਹੜੇ ਡਾਕਰ ਵਾਹਨ ਨੇ ਉੱਥੇ ਕੋਲੇ ਖੜ੍ਹ ਕੇ ਪਾਣੀ ਲਾਓ, ਜ਼ਿਆਦਾ ਭਰਮੇ ਲਾਉਣ ਦੀ ਲੋੜ ਨਹੀਂ ਪਾਣੀ, ਕਿਉਂਕਿ ਹਵਾ ਹੁਵਾ ਚੱਲ ਪਏ ਤਾਂ ਜੜ੍ਹ ਜੇ ਹਿੱਲ ਜੇ ਮਾੜੀ ਮੋਟੀ ਤਾਂ ਦਾਣੇ ਦੇ ਵਿੱਚ ਵੀ ਬੱਲੀ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਹਨਾ। ਪਾਣੀ ਮੇਨ ਦੇਖੋ, ਕਿਉਂਕਿ ਹੁਣ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਹੈ, ਕਈ ਵਾਰੀ ਆਪਾਂ ਅਵੇਸਲੇ ਹੋ ਜਾਂਦੇ ਹਾਂ, ਹਨਾ। ਮੈਂ ਇੱਕ ਵੀਡੀਓ ਦੇਖੀ ਜਾਂਦਾ ਸੀ ਭਰਾ ਦੀ, ਉਹ ਵੀ ਕਹਿੰਦਾ ਯਾਰ ਵਿਆਹ ਸੀਗੇ, ਰਿਸ਼ਤੇਦਾਰੀ 'ਤੇ ਚਲਾ ਗਿਆ, ਬੱਤਰ ਸੁੱਕ ਗਿਆ, ਉਧਰੋਂ ਕਣਕ ਨੇ ਬੱਲੀ ਲੈ ਲਈ, ਤਾਂ ਆਟੋਮੈਟਿਕਲੀ ਉਹਦਾ ਝਾੜ ਘਟੂਗਾ ਹੀ ਘਟੂਗਾ। ਆਪਦਾ paani da parbandh ਪਾਣੀ ਦਾ ਲਾ ਕੇ, ਤੇ ਭਾਰੀਆਂ ਜ਼ਮੀਨਾਂ ਨੇ ਤਾਂ ਘੱਟ ਲੱਗਣਗੇ, ਜੇ ਹੌਲੀਆਂ ਜ਼ਮੀਨਾਂ ਨੇ, ਰੇਤਲੀਆਂ ਜ਼ਮੀਨਾਂ, ਤਾਂ ਹਜੇ ਕਣਕਾਂ ਦੋ ਪਾਣੀ ਲੈ ਜਾਣਗੀਆਂ ਹੋਰ, ਠੀਕ ਹੈ। ਕਿਉਂਕਿ ਐਤਕੀ ਮੀਂਹ ਪੈ ਗਿਆ, ਮੀਂਹ ਪੈਣ ਕਰਕੇ ਸਾਰਿਆਂ ਨੇ ਇੱਕ ਇੱਕ ਪਾਣੀ ਲਾਇਆ, ਕਈ ਤਾਂ ਕੋਰ ਹੀ ਕਣਕਾਂ ਖੜੀਆਂ ਨੇ, ਹੈ ਨਾ। mosam ਬਹੁਤ ਵਧੀਆ, ਸਪਰੇਅ ਜਿਹਨੇ ਕਰਨੀ ਆ ਹੁਣ 13-045 ਕਰਕੇ ਆਪਦਾ ਨਾਲ ਨਾਲ ਪਾਣੀ ਦੀ ਡੱਕੀ ਚੱਲੋ, ਭਰੀ ਚੱਲੋ। ਉਦੋਂ ਬਾਅਦ ਮਹੀਨਾ, ਆਹੀ ਮਹੀਨਾ ਜੇ ਸਾਂਭ ਲਿਆ ਤਾਂ ਕਣਕ ਸਾਂਭ ਲਿਆ, ਹਨਾ, ਝਾੜ ਵਧੀਆ ਆ ਜਾਊਗਾ। ਬਾਕੀ mosam ਦੇ ਉੱਤੇ ਡਿਪੈਂਡ ਹੁੰਦਾ, ਜੇ ਤਾਂ ਠੰਡ ਐਂ ਪਈ ਗਈ, ਵਧੀਆ ਰਿਹਾ ਟੈਂਪਰੇਚਰ, ਤਾਂ ਝਾੜ ਬਹੁਤ ਚੰਗੇ ਆਉਣਗੇ। ਜੇ ਟੈਂਪਰੇਚਰ ਅਪ ਹੋ ਗਿਆ, ਜਿਵੇਂ ਹੁਣ ਅੱਜ ਗਰਮੀ ਸੀ, ਹੁਣ ਟੈਂਪਰੇਚਰ 25, 27, 24 ਇੱਥੇ ਜੇ ਰਹੂਗਾ, ਤਾਂ ਕਰਕੇ ਪਾਣੀ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ, ਠੀਕ ਹੈ। ਵਾਰੀ ਵਾਰੀ ਲੰਮੀ ਖਿੱਚਣ ਨਾਲੋਂ ਵੀਡੀਓ ਇਹੀ ਗੱਲ ਕਹਾਂਗੇ ਵੀ ਆਪਦਾ ਪਾਣੀ ਸ਼ੁਰੂ ਕਰ ਲਓ, ਮੋਟਰਾਂ ਦੇ, ਨਹਿਰਾਂ ਦੇ, ਜਿਵੇਂ ਵੀ ਲਾਉਂਦੇ ਹੋ, ਪਾਣੀ ਬਹੁਤ ਜ਼ਰੂਰੀ ਆ। Thank you so much ਜੀ। ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਜੁੜੇ ਨੇ, ਫੇਸਬੁੱਕ ਤੇ ਫੋਲੋ ਕਰ ਲਿਓ, ਜਿਹੜੇ YouTube ਤੇ ਨੇ ਉਹ ਸਬਸਕ੍ਰਾਈਬ ਕਰ ਲਿਓ ਬਾਈ ਓਏ।
ਬਾਕੀ ਕਮੈਂਟ ਜ਼ਰੂਰ ਕਰਿਓ ਕਿਹੜੀ ਵੈਰਾਈਟੀ ਲਾਈ ਹੈ। ਜਿਹੜੀਆਂ ਮੈਂ ਵੈਰਾਈਟੀਆਂ ਲਾਈਆਂ ਉਹ ਮੈਂ ਦੱਸਦਾ ਹੀ ਰਹਿਣਾ। 826 327 ਵੀ ਮਿਕਸ ਲਾਈ ਹੈ ਵੀਰੇ, ਆਹ 222 ਹੈ, ਠੀਕ ਹੈ, 187 ਵੀ ਹੈਗੀ ਆਪਣੇ ਕੋਲੇ। ਚਾਰ ਕੁ ਵੈਰਾਈਟੀਆਂ ਲਾਈਆਂ ਨੇ ਸਾਰੀਆਂ, ਠੀਕ ਹੈ। ਘਰੇ ਖਾਣ ਨੂੰ ਹੈ ਜਿਹੜੀ ਉਹ ਜ਼ਿੰਕ 1 ਤੇ ਜ਼ਿੰਕ 2 ਦਾ ਦੋ ਕੁ ਕਨਾਲਾਂ ਲਾਈਆਂ ਨੇ ਬਾਈ। Thank you so much ਜੀ।